ਮਸਜਿਦ ਦੇ ਵਿੱਚ ਨੰਗੇ ਸਿਰ ਹੈ, ਉੱਥੇ ਗਾਣੇ ਦੀ ਸ਼ੂਟਿੰਗ, ਉੱਥੇ ਜੁੱਤੀਆਂ ਲੈ ਕੇ ਘੁੰਮਣਾ ਫਿਰਨਾ, ਇਹ ਬੇਅਦਬੀ ਨਹੀਂ ਤੈਨੂੰ ਤੁਸੀਂ ਤੁਸੀਂ ਹੋਰ ਕੀ ਸੋ- ਸਮਝਦੇ ਹੋ ਕਿ ਕ- ਖੁਦਾ ਦੇ ਘਰ ਦਾ ਐਡਾ ਵੱਡਾ ਨਿਰਾਦਰ ਕਰਨਾ? ਨਾ ਟੇਬਲ ਟਾਕ ਦੀ ਗੱਲ ਹੋਣੀ ਹੈ, ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ। ਤੇ ਉਹਨਾਂ ਨੇ ਇਸ ਤੇ ਸਾਨੂੰ ਪੂਰਾ ਯਕੀਨ ਦਵਾਇਆ ਕਿ ਵੀ ਤੁਸੀਂ ਬੇਫਿਕਰ ਹੋ, ਅਗਰ ਅੱਜ ਉਹਨਾਂ ਚੋਂ ਕੋਈ ਨਹੀਂ ਇੱਥੇ ਆਊਗਾ ਤੇ ਅਸੀਂ ਕੱਲ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕਰਾਂਗੇ। ਜਿੱਥੇ ਫਿਲਮ ਦੀ ਪੂਰੀ ਟੀਮ ਸੋਨਮ ਬਾਜਵਾ ਹੋਵੇ ਜਾਂ ਪ੍ਰੋਡਿਊਸਰ, ਡਾਇਰੈਕਟਰ ਡਾਇਰੈਕਟਰ ਹੋਣ ਜਾਂ ਜਿਨ੍ਹਾਂ ਨੇ ਪਰਮਿਸ਼ਨ ਲਿੱਤੀ ਔਰ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ, ਅਸੀਂ ਸਾਰਿਆਂ ਦੇ ਖਿਲਾਫ ਜਿਹੜਾ ਐਸਐਸਪੀ ਸਾਹਿਬ ਨੂੰ ਕਿਹਾ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿਹੜੀ ਧਾਰਮਿਕ ਭਾਵਨਾ ਨੂੰ ਇਹਨਾਂ ਨੇ ਸਾਡੀ ਠੇਸ ਪਹੁੰਚਾਈ ਹੈ, ਤੇ ਉਹ ਉਹਦੇ ਤਹਿਤ ਜਿਹੜਾ ਹੈ ਮੁਕੱਦਮਾ ਦਰਜ। ਅੱਜ ਅਸੀਂ ਅਹ, ਜਿਹੜਾ ਬੀਤੀ ਦਿਨੀ ਸੋਨਮ ਬਾਜਵਾ ਤੇ ਉਹਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਪਿੱਟ ਸਿਆਪਾ ਜਿਹੜੀ ਹੈ ਅਹ, ਸਰਹੰਦ ਸ਼ਰੀਫ ਦੇ ਵਿੱਚ ਅਹ, ਮਸਜਿਦ ਜਿਹੜੀ ਹੈ ਭਗਤ ਸਦਨਾ ਕਸਾਈ, ਜਿਹਦਾ ਇੱਕ ਇਤਿਹਾਸ ਆ ਆਪਣੇ ਆਪ 'ਚ, ਤੇ ਉਹ 'ਚ ਉਹਨਾਂ ਨੇ ਸ਼ੂਟਿੰਗ ਕੀਤੀ ਔਰ ਮਸਜਿਦ ਦੀ ਬੇਹੁਰਮਤੀ ਕੀਤੀ ਸੀ, ਜਿਸ ਨੂੰ ਲੈ ਕੇ ਸ਼ਾਹੀ ਇਮਾਮ ਸਾਹਿਬ ਨੇ ਵੀ ਇਸ ਬਾਰੇ ਜਿਹੜੀ ਹੈ ਅਹ, ਪੂਰੀ ਤਰ੍ਹਾਂ ਜਿਹੜਾ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ। ਤੇ ਕਿਉਂਕਿ ਪਿਛਲੇ ਦਸ ਦਿਨ ਹੋ ਗਏ ਆ ਤੇ ਪੁਲਿਸ ਨੇ ਉਹਨਾਂ ਨੂੰ ਬਾਰ-ਬਾਰ ਜਿਹੜਾ ਹੈ ਜ- ਅਹ, ਸੰਮਨ ਭੇਜੇ ਹੈ ਕਿ ਵੀ ਤੁਸੀਂ ਇੱਥੇ ਪਰਵਾਨੇ ਭੇਜੇ ਕਿ ਵੀ ਪੁਲਿਸ ਦੇ ਅੱਗੇ ਆ ਕੇ ਹਾਜ਼ਰ ਹੋ, ਆਪਣੀ ਸਫਾਈ ਦਿਓ। ਮਗਰ ਅੱਜ ਸਾਨੂੰ ਤਾਂ ਦੁਬਾਰਾ ਐਸਐਸਪੀ ਸਾਹਿਬ ਨੂੰ ਮਿਲਣਾ ਪਿਆ ਕਿਉਂਕਿ ਅੱਜ ਦਸ ਦਿਨ ਬੀਤ ਜਾਣ ਦੇ ਮਗਰੋਂ ਵੀ ਉਹਨਾਂ ਵੱਲੋਂ ਜਿਹੜਾ ਹੈ ਕਿ ਇੱਥੇ ਆ ਕੇ ਹਾਜ਼ਰੀ ਨਹੀਂ ਲਵਾਈ ਗਈ। ਤੇ ਅਸੀਂ ਅੱਜ ਪੁਲਿਸ ਨੂੰ ਜਿਹੜੀ ਹੈ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਹੈ ਕਿ ਇਹ ਦੇਖੋ ਦਸ ਦਿਨ ਹੋ ਗਏ ਆ ਕਿ ਅਗਰ ਉਹ ਨਹੀਂ ਆਉਂਦੇ ਤੇ ਜਿਹੜੀ ਸਾਡੀ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉਹਦੇ ਸੰਬੰਧ ਵਿੱਚ ਅੱਜ ਐਸਐਸਪੀ ਸਾਹਿਬ ਨੂੰ ਤੇ ਜਿਹੜੀ ਹੈੱਡਕੁਆਟਰ ਮੈਡਮ ਨੇ ਹਰਵੰਤ ਕੌਰ, ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਯਕੀਨ ਦਵਾਇਆ ਕਿ ਅਗਰ ਅੱਜ ਦੇ ਦਿਨ ਅਗਰ ਉਹ ਉਹਨਾਂ ਚੋਂ ਕੋਈ ਇੱਥੇ ਨਹੀਂ ਆਂਦਾ ਤੇ ਅਸੀਂ ਕੱਲ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਪ੍ਰੋਗਰਾਮ ਰੱਖਿਆ? ਜੇ ਉਹ ਨਹੀਂ ਆਉਂਦੇ ਤਾਂ ਕੀ ਪ੍ਰੋਗਰਾਮ ਰੱਖਿਆ?
ਐਦਾਂ ਅੱਜ ਦੀ ਜਿਹੜੀ ਸਾਰੀ ਕਾਰਗੁਜ਼ਾਰੀ ਹੈ ਤੇ ਮੈਂ ਲੁਧਿਆਣੇ ਜਾ ਕੇ ਸ਼ਾਹੀ ਇਮਾਮ ਸਾਹਿਬ ਨੂੰ ਜਿਹੜਾ ਇਹਦੇ ਬਾਰੇ ਜਾਣੂ ਕਰਾ ਦੂੰਗਾ ਤੇ ਜੋ ਵੀ ਹੋਏਗਾ ਉਹ ਫਿਰ ਅ, ਪੱਤਰਕਾਰਾਂ ਦੇ ਰਾਹੀਂ ਜਿਹੜਾ ਅਸੀਂ ਪੂਰੇ ਪੰਜਾਬ ਨੂੰ ਦੱਸ ਦਾਂਗੇ ਕਿ ਜਿਹੜੀ ਜਿਹੜੀ ਕਿ ਅਗਲੀ ਜਿਹੜਾ ਸਾਡਾ ਕੀ ਪ੍ਰੋਗਰਾਮ ਲਿਖ ਰਹੇ ਹਾਂ।
ਕੀ ਚੀਜ਼ਾਂ ਇਤਰਾਜ਼ਯੋਗ ਨੇ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ?
ਦੇਖੋ, ਇਤਰਾਜ਼ਯੋਗ ਤਾਂ ਸਾਰੀਆਂ ਹੀ ਨੇ। ਅ, ਪਹਿਲੀ ਗੱਲ ਤਾਂ ਮਸਜਿਦ ਦੇ ਵਿੱਚ ਨੰਗੇ ਸਿਰ ਹੈਂ, ਉੱਥੇ ਗਾਣੇ ਦੀ ਸ਼ੂਟਿੰਗ, ਉੱਥੇ ਜੁੱਤੀਆਂ ਲੈ ਕੇ ਘੁੰਮਣਾ ਫਿਰਨਾ, ਇਹ ਬੇਅਦਬੀ ਨਹੀਂ ਤੈਨੂੰ ਤੁਸੀਂ ਤੁਸੀਂ ਹੋਰ ਕੀ ਸੋ- ਸਮਝਦੇ ਹੋ ਕਿ ਕ- ਖੁਦਾ ਦੇ ਘਰ ਦਾ ਐਡਾ ਵੱਡਾ ਨਿਰਾਦਰ ਕਰਨਾ? ਤੇ ਇਹ ਜਿਹੜੀ ਹੈ ਸਿੱਧਾ ਸਿੱਧਾ ਧਾਰਮਿਕ ਭਾਵਨਾ ਨਾਲ ਜਿਹੜਾ ਸਾਡੀਆਂ ਖਿਲਵਾੜ ਕੀਤਾ ਗਿਆ। ਤੇ ਇਸੀ ਸੰਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਬਿਲਕੁਲ ਸਪਸ਼ਟ ਕਹਿ ਕੇ ਆਏ ਹਾਂ ਕਿ ਨਾ ਮਾਫੀ ਦੀ ਗੱਲ ਹੋਣੀ ਹੈ, ਨਾ ਟੇਬਲ ਟਾਕ ਦੀ ਗੱਲ ਹੋਣੀ ਹੈ, ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ। ਤੇ ਉਹਨਾਂ ਨੇ ਇਸ ਤੇ ਸਾਨੂੰ ਪੂਰਾ ਯਕੀਨ ਦਵਾਇਆ ਕਿ ਵੀ ਤੁਸੀਂ ਬੇਫਿਕਰ ਹੋ, ਅਗਰ ਅੱਜ ਉਹਨਾਂ ਚੋਂ ਕੋਈ ਨਹੀਂ ਇੱਥੇ ਆਊਗਾ ਤੇ ਅਸੀਂ ਕੱਲ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕਰ ਦਾਂਗੇ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਜਗ੍ਹਾ ਦੀ ਉਹਨਾਂ ਨੂੰ ਉਹ ਦਿੱਤੀ ਗਈ ਹੈ।
ਇਹ ਜਿਹੜਾ ਪ੍ਰਸ਼ਾਸਨ ਦੇ ਅੰਡਰ ਤੇ ਨਹੀਂ ਜਿਹੜਾ, ਕਿਉਂਕਿ ਪੁਰਾਤੱਤਵ ਵਿਭਾਗ ਜਿਹੜਾ ਹੈ, ਇਹ ਉਹਦੇ ਅੰਡਰ ਆਉਂਦੀ ਹੈ, ਕਿਉਂਕਿ ਅਸੀਂ ਉਹਦੇ ਕੰਪਲੇਂਟ ਵੀ ਅਗੇਂਸਟ ਹੀ ਪਾਈ ਹੈ। ਜਿੱਥੇ ਫਿਲਮ ਦੀ ਪੂਰੀ ਟੀਮ ਸੋਨਮ ਬਾਜਵਾ ਹੋਵੇ ਜਾਂ ਪ੍ਰੋਡਿਊਸਰ, ਡਾਇਰੈਕਟਰ ਡਾਇਰੈਕਟਰ ਹੋਣ ਜਾਂ ਜਿਨ੍ਹਾਂ ਨੇ ਪਰਮਿਸ਼ਨ ਲਿੱਤੀ ਔਰ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ, ਅਸੀਂ ਸਾਰਿਆਂ ਦੇ ਖਿਲਾਫ ਜਿਹੜਾ ਐਸਐਸਪੀ ਸਾਹਿਬ ਨੂੰ ਕਿਹਾ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿਹੜੀ ਧਾਰਮਿਕ ਭਾਵਨਾ ਨੂੰ ਇਹਨਾਂ ਨੇ ਸਾਡੀ ਠੇਸ ਪਹੁੰਚਾਈ ਹੈ, ਤੇ ਉਹ ਉਹਦੇ ਤਹਿਤ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਜਾਵੇ।
ਹਾਂਜੀ, ਧਰਮ ਚਾਹੇ ਕੋਈ ਵੀ ਹੈ, ਹਰ ਇੱਕ ਦਾ ਸਤਿਕਾਰ ਜ਼ਰੂਰੀ ਹੈ।
ਪਿਛਲੇ ਦਿਨੀ ਜੋ ਸਰਹੰਦ ਸ਼ਹਿਰ ਮੁਕੱਦਸ ਜਗ੍ਹਾ ਮਸਜਿਦ ਭਗਤ ਸਿੰਘ ਦੇ ਨਾਲ ਨਾਲ ਉੱਥੇ ਫਿਲਮੀ ਅਦਾਕਾਰ ਸੋਨਮ ਬਾਜਵਾ ਉਹਦੀ ਪੂਰੀ ਟੀਮ ਵੱਲੋਂ ਉੱਥੇ ਫਿਲਮ ਸ਼ੂਟਿੰਗ ਕੀਤੀ ਗਈ। ਦੇਖੋ, ਉੱਥੇ ਨੰਗੇ ਸਿਰ ਜੁੱਤੀਆਂ ਪਾ ਕੇ ਉਸ ਜਗ੍ਹਾ ਦੀ ਬੇਅਦਬੀ ਕਰੀ ਗਈ। ਅੱਜ ਮੈਂ ਪੂਰੇ ਮੁਸਲਿਮ ਭਾਈਚਾਰੇ ਨਾਲ ਖੜਾ, ਮੈਂ ਇਹੀ ਨਿਆਂ ਦੀ ਮੰਗ ਕਰਦਾ, ਇਨਸਾਫ ਮੰਗਦਾ ਵੀ ਇਹਨਾਂ ਨਾਲ ਪੂਰਾ ਆਪਣਾ ਇਹਨਾਂ ਦੀ ਪੂਰੀ ਕਾਰਵਾਈ ਹੋਵੇ। ਜੋ ਇਹਨਾਂ ਦੇ ਉੱਥੇ ਬੇਅਦਬੀ ਕੀਤੀ, ਸਾਨੂੰ ਮੁਸਲਿਮਾਂ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਧਰਮ ਦਾ ਮੈਂ ਸਤਿਕਾਰ ਜ਼ਰੂਰੀ ਸਮਝਦਾ ਹਾਂ। ਇਹ ਇਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਸਿਰਫ ਇਹਨਾਂ ਨੇ ਨਹੀਂ, ਸਾਡੀ ਸਾਰੀ ਭਾਵਨਾ ਠੇਸ ਪਹੁੰਚੀ ਸਾਰੇ ਸਾਰੇ ਧਰਮਾਂ ਨਾਲ। ਪਰ ਮੈਂ ਇਹੀ ਅਪੀਲ ਕਰਾਂਗਾ ਪ੍ਰਸ਼ਾਸਨ ਅੱਗੇ, ਇਹੀ ਮੰਗ ਕਰਾਂਗਾ, ਇਹਨਾਂ ਦੀ ਜਿੰਨੀ ਕਾਰਵਾਈ ਛੇਤੀ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂ ਹਰਮੇਸ਼ ਕੁਮਾਰ ਹੈ ਜੀ। ਬਾਰਾਂ ਤਰੀਕ ਨੂੰ ਸੋਨਮ ਬਾਜਵਾ ਦੀ ਜੀ ਸ਼ੂਟਿੰਗ ਹੋ ਰਹੀ ਹੈ ਮਸਜਿਦ ਦੇ ਵਿੱਚ। ਉੱਥੇ ਜਾ ਕੇ ਜੀ ਜਿਸ ਟਾਈਮ ਮੈਂ ਦੇਖਿਆ ਵੀ ਮਸਜਿਦ ਵਿੱਚ ਸ਼ੂਟਿੰਗ ਹੋ ਰਹੀ ਹੈ, ਸਭ ਤੋਂ ਪਹਿਲਾਂ ਜੀ ਮੈਂ ਇਤਰਾਜ਼ ਉਹਨਾਂ ਨੂੰ ਕਿਹਾ ਵੀ ਮੈਨੂੰ ਇਤਰਾਜ਼ ਹੈ ਇਸ ਗੱਲ ਦਾ ਵੀ ਤੁਸੀਂ ਕਿਸੇ ਵੀ ਧਾਰਮਿਕ ਜਗ੍ਹਾ ਦੇ ਉੱਪਰ ਸ਼ੂਟਿੰਗ ਨਹੀਂ ਕਰ ਸਕਦੇ, ਬਟ ਉਹਨਾਂ ਨੇ ਮੇਰੀ ਨਹੀਂ ਸੁਣੀ ਸੀਗੀ। ਤੇ ਮੈਂ ਇਹੀ ਅਪੀਲ ਕਰਦਾ, ਅੱਜ ਸਾਡੇ ਨਾਲ ਇਮਾਮ ਸਾਹਿਬ ਦੇ ਬ੍ਰਦਰ ਨੇ ਜੀ, ਅ, ਲੁਧਿਆਣੇ ਤੋਂ ਆਏ ਨੇ ਤੇ ਐਸਐਸਪੀ ਸਾਹਿਬ ਨੂੰ ਵੀ ਮਿਲੇ ਸੀਗੇ ਜੀ। ਉਸ ਤੋਂ ਬਾਅਦ ਜਿਹੜੇ ਆਪਣੇ ਐਸਪੀ ਕਹਿਣ ਮਤਲਬ ਵੀ ਮੈਡਮ ਜੀ ਨੇ, ਉਹਨਾਂ ਨੂੰ ਵੀ ਮਿਲੇ ਆ ਵੀ ਜਿਹੜੇ ਵੀ ਦੋਸ਼ੀ ਨੇ ਵੀ ਉਹਨਾਂ ਦੇ ਸਖਤ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਕੋਈ ਅਹ, ਕਹਿਣਾ ਜਿਹੜਾ ਧਰਮ ਦਾ ਹੈ ਉਹ ਇਕੱਲਾ ਮੁਸਲਿਮ ਭਰਾ ਦਾ ਨਹੀਂ ਹੈਗਾ, ਸਿੱਖਾਂ ਦਾ ਵੀ ਉਹਨਾਂ ਤੇ ਹਿੰਦੂਆਂ ਦਾ ਵੀ ਉਹਨਾਂ ਹੈ, ਕਿਉਂਕਿ ਜਿਹੜੀ ਧਾਰਮਿਕ ਜਗ੍ਹਾ ਹੁੰਦੀ ਹੈ ਸਭ ਦੀ ਸਾਂਝੀਆਂ ਹੁੰਦੀਆਂ ਨੇ। ਤੁਸੀਂ ਜੇਕਰ ਅ, ਮੰਦਿਰ ਦੇ ਵਿੱਚ ਸ਼ੂਟਿੰਗ ਨਹੀਂ ਕਰ ਸਕਦੇ ਹੈਗੇ ਤਾਂ ਤੁਸੀਂ ਗੁਰਦੁਆਰਾ ਸਾਹਿਬ ਵੀ ਨਹੀਂ ਕਰ ਸਕਦੇ, ਮਸਜਿਦ ਦੇ ਵਿੱਚ ਵੀ ਨਹੀਂ ਕਰ ਸਕਦੇ, ਕਿਉਂਕਿ ਮੈਂ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ, ਮੇਰੀਆਂ ਉਸ ਮਸਜਿਦ ਦੇ ਨਾਲ ਆਪਣੀ ਭਾਵਨਾਵਾਂ ਜੁੜੀਆਂ ਹੋਈਆਂ ਨੇ, ਕਿਉਂਕਿ ਅਸੀਂ ਉਸ ਧਰਤੀ ਦੇ ਉੱਪਰ ਰਹਿੰਦੇ ਹਾਂ ਜਿਹਦਾ ਨਾਮ ਪੂਰੇ ਸੰਸਾਰ ਦੇ ਵਿੱਚ ਹੈ। ਸ਼ਹੀਦਾਂ ਦੀ ਧਰਤੀ ਦਾ ਵੀ ਇਹਨੂੰ ਦਰਜਾ ਦਿੱਤਾ ਗਿਆ ਹੈ, ਠੀਕ ਹੈ ਜੀ, ਬੁਰਜ਼ੇ ਔਲੀਆ ਦਾ ਲਕਬ ਇਸ ਧਰਤੀ ਨੂੰ ਮਿਲਿਆ, ਕਿਉਂਕਿ ਜਿਹੜੇ ਪੀਰਾਂ ਫਕੀਰਾਂ ਦੇ ਪੈਗੰਬਰਾਂ ਵੱਲੋਂ ਇਹ ਧਰਤੀ ਨੂੰ ਚੁਣਿਆ ਗਿਆ, ਤੁਸੀਂ ਉੱਥੇ ਬੇਅਦਬੀ ਕਰਨ ਬਾਰੇ ਸੋਚ ਵੀ ਨਹੀਂ ਸਕਦੇ। ਸਾਡੇ ਨਾਲ ਅੱਜ ਜਿੰਨੇ ਵੀ ਮੁਸਲਿਮ ਭਰਾ ਨੇ, ਇਹ ਸਾਡੇ ਸਾਰੇ ਸਤਿਕਾਰਯੋਗ ਨੇ। ਅਸੀਂ ਨਹੀਂ ਚਾਹੁੰਦੇ ਹੈਗੇ, ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਜੋ ਵੀ ਦੋਸ਼ੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਪਰਚਾ ਦਰਜ ਕੀਤਾ ਜਾਵੇ ਔਰ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਧਰਮ ਦੇ ਨਾਲ ਕੋਈ ਖਿਲਵਾੜ ਨਾ ਕੀਤਾ ਜਾਵੇ। ਧੰਨਵਾਦ ਜੀ।